ਤੁਸੀਂ ਵੇਖ ਰਹੇ ਹੋ ਜੀ ਸਾਂਝੀ ਸੋਚ ਟੀਵੀ ਤੇ ਮੈਂ ਹਾਂ ਗੁਰਿੰਦਰਪਾਲ ਸਿੰਘ। ਦਰਸ਼ਕੋ, ਰਿਸ਼ਵਤ ਇੱਕ ਅਜਿਹਾ ਜ਼ਹਿਰੀਲਾ ਰੋਗ ਹੈ ਜੋ ਸਿਰਫ ਇੱਕ ਵਿਅਕਤੀ ਨੂੰ ਨਹੀਂ ਸਗੋਂ ਪੂਰੇ ਸਮਾਜ ਦੇ ਦੋਸ਼ ਨੂੰ ਅੰਦਰੋਂ ਖੋਖਲਾ ਕਰ ਰਿਹਾ ਹੈ। ਰਿਸ਼ਵਤ ਉਸ ਨਜਾਇਜ਼ ਹੁਕਮ ਜਾਂ ਤੋਹਫੇ ਨੂੰ ਕਿਹਾ ਜਾਂਦਾ ਹੈ ਜੋ ਕਿਸੇ ਕੰਮ ਨੂੰ ਸਹੀ ਜਾਂ ਗਲਤ ਢੰਗ ਨਾਲ ਕਰਵਾਉਣ ਲਈ ਦਿੱਤੇ ਜਾਂਦੇ ਨੇ। ਇਹ ਆਮ ਤੌਰ ਤੇ ਹਰ ਥਾਂ ਦੇਖੀ ਜਾਂਦੀ ਹੈ ਤੇ ਲੋਕ ਇਸ ਨੂੰ ਆਪ ਦਿੰਦੇ ਨੇ। ਰਿਸ਼ਵਤ ਦੇ ਕਾਰਨ ਕਾਬਿਲ ਲੋਕ ਪਿੱਛੇ ਰਹਿ ਜਾਂਦੇ ਨੇ ਤੇ ਨਾ ਕਾਬਲ ਲੋਕ ਅੱਗੇ ਵਧ ਜਾਂਦੇ ਨੇ। ਇਹ ਗਰੀਬਾਂ ਦੇ ਹੱਕ ਨੂੰ ਮਾਰਦੀ ਹੈ ਤੇ ਅਨਿਆਏ ਨੂੰ ਵਧਾ ਦਿੰਦੀ ਹੈ। ਰਿਸ਼ਵਤ ਲੈਣਾ ਤੇ ਦੇਣਾ ਦੋਨਾਂ ਲਈ ਗਲਤ ਹੈ ਜੀ ਤੇ ਕਾਨੂੰਨੀ ਅਪਰਾਧ ਹੈ। ਤੇ ਇਸ ਬੁਰਾਈ ਤੋਂ ਮੁਕਤੀ ਲਈ ਸਾਡਾ ਜਾਗਰੂਕ ਹੋਣਾ, ਇਮਾਨਦਾਰੀ ਨਾਲ ਕੰਮ ਕਰਨਾ ਤੇ ਜਾਗਰੂਕ ਹੋਣ ਤੇ ਕਾਨੂੰਨੀ ਕਾਰਵਾਈ ਕਰਵਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸੋ ਪੇਸ਼ਕਦਮੀ ਨਹੀਂ ਕਰਦੇ ਤਾਂ ਤਦ ਤੱਕ ਇਹ ਸਮਾਜ ਚੁੱਪਚਾਪ ਚੱਲਦਾ ਰਹਿੰਦਾ। ਸੋ ਅਜਿਹੀ ਖਬਰ ਸਾਹਮਣੇ ਆ ਰਹੀ ਹੈ uttarpardesh ਤੋਂ। cbi ਨੇ uttarpardesh ਵਿੱਚ ਕੇਂਦਰੀ ਵਸਤੂ ਅਤੇ ਸੇਵਾ ਕਰ CGST ਵਿਭਾਗ ਦੇ ਇੱਕ ਸੁਪਰਡੈਂਟ ਅਤੇ ਇੱਕ ਟੈਕਸ ਵਕੀਲ ਨੂੰ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਜੀ, ਗ੍ਰਿਫਤਾਰ ਕੀਤਾ। ਇਹ ਦੋਵੇਂ ਵਿਅਕਤੀ ਇੱਕ ਨਿੱਜੀ ਕੰਪਨੀ ਤੇ ਲਾਏ ਜੁਰਮਾਨੇ ਨੂੰ ਰੱਦ ਕਰਨ ਦੀ ਆੜ ਹੇਠ 1 ਲੱਖ ਰੁਪਏ ਦੀ ਰਿਸ਼ਵਤ ਲੈ ਰਹੇ ਸਨ। ਅਧਿਕਾਰੀਆਂ ਮੁਤਾਬਿਕ ਗ੍ਰਿਫਤਾਰ ਕੀਤੇ ਗਏ ਸੁਪਰਡੈਂਟ ਨਿਸ਼ਾਨ ਸਿੰਘ ਮੱਲੀ ਨੇ ਇੱਕ ਕਾਰੋਬਾਰੀ ਨੂੰ GST return ਨਾ ਭਰਨ ਤੇ ਜੁਰਮਾਨਾ ਨੋਟਿਸ ਜਾਰੀ ਕੀਤਾ ਸੀ। ਮੱਲੀ ਨੇ ਟੈਕਸ ਵਕੀਲ ਅਮਿਤ ਖੰਡੇਲਵਾਲ ਦੇ ਨਾਲ ਮਿਲ ਕੇ ਉਕਤ ਕਾਰੋਬਾਰੀ ਤੋਂ 4 ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਤਾਂ ਜੋ ਕੰਪਨੀ ਤੇ ਲਾਇਆ ਜੁਰਮਾਨਾ ਰੱਦ ਕਰ ਸਕੇ। ਖੰਡੇਲਵਾਲ, ਜੋ ਕਿ ਇਸ ਮਾਮਲੇ ਵਿੱਚ ਕਾਰੋਬਾਰੀ ਦੀ ਨੁਮਾਇੰਦਗੀ ਕਰ ਰਿਹਾ ਸੀ, ਨੇ ਹੀ ਸੁਪਰਡੈਂਟ ਨਾਲ ਮਿਲ ਕੇ ਇਹ ਸਾਜ਼ਿਸ਼ ਰਚੀ। ਦੋਵਾਂ ਨੇ ਮਿਲ ਕੇ ਕਾਰੋਬਾਰੀ ਨੂੰ ਦਬਾਅ ਵਿੱਚ ਲਿਆਂਦਾ ਕਿ ਉਹ ਜੋ ਮੰਗੀ ਗਈ ਰਕਮ ਹੈ ਨਾ, ਉਹਨੂੰ ਅਦਾ ਕਰੇ। ਸੋ ਕਾਰੋਬਾਰੀ ਨੇ ਇਸ ਬਾਰੇ cbi ਨੂੰ ਸੂਚਨਾ ਦਿੱਤੀ ਅਤੇ ਰਿਸ਼ਵਤ ਨਾ ਦੇਣ ਦੀ ਇੱਛਾ ਨੂੰ ਜਤਾਇਆ ਤੇ ਇਸ ਤੋਂ ਬਾਅਦ cbi ਨੇ ਕਾਰਵਾਈ ਕਰਦੇ ਹੋਏ ਇੱਕ ਜਾਲ ਵਿਛਾਇਆ ਅਤੇ ਦੋਵੇਂ ਵਿਅਕਤੀਆਂ ਨੂੰ ਪਹਿਲੀ ਕਿਸ਼ਤ ਵਜੋਂ 1 ਲੱਖ ਰੁਪਏ ਲੈਂਦੇ ਹੋਏ ਫੜ ਲਿਆ। ਸੋ ਇਹ ਮਾਮਲਾ ਦਰਸ਼ਕੋ ਭ੍ਰਿਸ਼ਟਾਚਾਰ ਨਾਲ ਸੰਬੰਧਿਤ ਹੈ, ਜਿਸ 'ਚ ਇੱਕ ਸਰਕਾਰੀ ਅਧਿਕਾਰੀ ਅਤੇ ਇੱਕ ਨਿੱਜੀ ਟੈਕਸ ਵਕੀਲ ਰਿਸ਼ਵਤ ਲੈਂਦੇ ਹੋਏ ਫੜੇ ਗਏ ਨੇ। ਤੇ uttarpardesh ਵਿੱਚ CGST ਵਿਭਾਗ ਦੇ ਸੁਪਰਡੈਂਟ ਨਿਸ਼ਾਨ ਸਿੰਘ ਮੱਲੀ ਨੇ ਇੱਕ ਕਾਰੋਬਾਰੀ ਨੂੰ GST return ਨਾ ਭਰਨ ਤੇ ਜੁਰਮਾਨਾ ਲਾ ਦਿੱਤਾ। ਬਾਅਦ ਵਿੱਚ ਉਸਨੇ ਟੈਕਸ ਵਕੀਲ ਅਮਿਤ ਖੰਡੇਲਵਾਲ ਦੇ ਨਾਲ ਮਿਲ ਕੇ ਇਹ ਦਬਾਅ ਬਣਾਇਆ ਕਿ ਜੇਕਰ ਕਾਰੋਬਾਰੀ ਆਪਣੀ ਕੰਪਨੀ ਤੇ ਲਾਇਆ ਜੁਰਮਾਨਾ ਰੱਦ ਕਰਵਾਉਣਾ ਚਾਹੁੰਦਾ ਹੈ ਤਾਂ ਉਸ ਨੂੰ 4 ਲੱਖ ਰੁਪਏ ਦੀ ਰਿਸ਼ਵਤ ਲੈਣੀ ਪਵੇਗੀ। ਇਸ ਮਾਮਲੇ ਵਿੱਚ ਸਭ ਤੋਂ ਚਿੰਤਾਜਨਕ ਗੱਲ ਇਹ ਹੈ ਕਿ ਟੈਕਸ ਵਕੀਲ ਜੋ ਕਾਰੋਬਾਰੀ ਦੀ ਨੁਮਾਇੰਦਗੀ ਕਰ ਰਿਹਾ ਸੀ ਤਾਂ ਉਸਨੇ ਹੀ ਰਿਸ਼ਵਤ ਦੀ ਯੋਜਨਾ ਬਣਾਈ ਤੇ ਅਫਸਰ ਨਾਲ ਮਿਲ ਕੇ ਸ਼ਿਕਾਰ ਨੂੰ ਫਸਾਉਣ ਦੀ ਕੋਸ਼ਿਸ਼ ਵੀ ਕੀਤੀ।
ਪਰ ਕਾਰੋਬਾਰੀ ਨੇ ਇਸ ਗਲਤ ਕੰਮ ਨੂੰ, ਗਲਤ ਮੰਗ ਨੂੰ ਮੰਨਣ ਦੀ ਥਾਂ cbi ਨੂੰ ਜਾਣਕਾਰੀ ਵੀ ਦਿੱਤੀ ਤੇ cbi ਨੇ ਤੁਰੰਤ ਕਾਰਵਾਈ ਕਰਦਿਆਂ ਇੱਕ ਜਾਲ ਵਿਛਾਇਆ, ਜਿਸ ਰਾਹੀਂ ਦੋਵੇਂ ਦੋਸ਼ੀਆਂ ਨੂੰ ਰਿਸ਼ਵਤ ਦੀ ਪਹਿਲੀ ਕਿਸ਼ਤ 1 ਲੱਖ ਰੁਪਏ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਵੀ ਕਰ ਲਿਆ। ਸੋ ਇਹ ਮਾਮਲਾ ਸਰਕਾਰੀ ਅਧਿਕਾਰੀਆਂ ਵਿੱਚ ਚੱਲ ਰਹੀ ਭ੍ਰਿਸ਼ਟਾਚਾਰ ਦੀ ਹਕੀਕਤ ਨੂੰ ਬੇਨਕਾਬ ਕਰਦਾ ਹੈ ਤੇ ਇਹ ਦਰਸਾਉਂਦਾ ਹੈ ਕਿ ਕਿਸ ਤਰ੍ਹਾਂ ਨਿਆਂ ਦੀ ਥਾਂ ਰਿਸ਼ਵਤਬਾਜ਼ੀ ਨੂੰ ਤਰਜੀਹ ਦਿੱਤੀ ਜਾਂਦੀ ਆ। ਸੋ ਸਾਨੂੰ ਕਦੇ ਵੀ ਰਿਸ਼ਵਤ ਨਹੀਂ ਲੈਣੀ ਚਾਹੀਦੀ, ਨਾ ਹੀ ਦੇਣੀ ਚਾਹੀਦੀ ਹੈ। ਇਹ ਇੱਕ ਕਾਨੂੰਨੀ ਜ਼ੁਰਮ ਵੀ ਹੈ ਤੇ ਸਾਨੂੰ ਰੋਕਣਾ ਚਾਹੀਦਾ। ਕਿਤੇ ਵੀ ਸਾਨੂੰ ਅਗਰ ਲੱਗਦਾ ਹੈ ਕਿ ਰਿਸ਼ਵਤ ਹੋ ਰਹੀ ਹੈ ਤਾਂ ਰਿਸ਼ਵਤ ਨੂੰ ਰੋਕਣਾ ਚਾਹੀਦਾ। ਇਮਾਨਦਾਰੀ ਸਾਨੂੰ ਆਪਣੇ ਪੱਲੇ ਬੰਨ੍ਹਣੀ ਚਾਹੀਦੀ ਹੈ।